PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਡਿਸਟ੍ਰਿਕਟ ਨਵਾਂ ਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਦੇ ਬਲਾਕ ਔੜ ਵਿੱਚ ਪੈਂਦੇ ਪਿੰਡ ਗੜ੍ਹੀ ਅਜੀਤ ਸਿੰਘ ਵਿਖੇ ਖੜ੍ਹੇ ਹਾਂ, ਜਿੱਥੇ ਇੱਕ ਬੜਾ ਅਚੰਭੇ ਵਾਲੀ ਗੱਲ ਹੋਈ ਹੈ। ਅਸੀਂ ਇਸ ਵਕਤ ਸੁੱਚਾ ਸਿੰਘ ਮਾਹਲ ਹੋਣਾਂ ਦੇ ਘਰ ਖੜ੍ਹੇ ਹਾਂ, ਸਾਡੇ ਨਾਲ ਹੀ ਉਹਨਾਂ ਦੇ ਬ੍ਰਦਰ ਵੀ, ਉਹਨਾਂ ਨਾਲ ਵੀ ਅਸੀਂ ਗੱਲ ਕਰਾਉਂਦੇ ਹਾਂ ਤੁਹਾਡੀ, ਜਿੱਥੇ ਪਸ਼ੂਆਂ ਦੇ ਇਹਨਾਂ ਦਾ ਹਵੇਲੀ ਹੈ ਇੱਥੇ, ਇੱਥੇ ਪਸ਼ੂ ਵਗੈਰਾ ਇਹ ਬੰਨ੍ਹਦੇ ਆ ਰੋਜ਼ ਦੀ ਤਰ੍ਹਾਂ। ਤੇ ਰਾਤ ਨੂੰ ਕੁੱਤਿਆਂ ਦਾ ਇੱਥੇ ਅਵਾਰਾ ਕੁੱਤਿਆਂ ਦਾ ਜਿਹੜਾ ਹਮਲਾ ਹੋ ਜਾਂਦਾ ਹੈ ਤੇ ਉਹਦੇ ਵਿੱਚ ਇਹਨਾਂ ਦੇ ਪੰਜ ਨਗ ਨੇ, ਛੇਲਾ ਛੇਲੀ ਤੇ ਉਹਦੇ ਵਿੱਚ ਦੋ ਕਟੜੂ ਤੇ ਇੱਕ ਵੱਛੀ, ਤੇ ਮਤਲਬ ਪੰਜ ਇਹਨਾਂ ਦੇ ਜਿਹੜੇ ਪਸ਼ੂ ਆ ਉਹ ਮਾਰ ਕੇ ਖਾ ਜਾਂਦੇ ਆ ਕੁੱਤੇ, ਅਵਾਰਾ ਕੁੱਤੇ ਜਿਹੜੇ ਆ। ਦੇਖੋ ਕਿੱਡਾ ਕਿੱਡਾ ਤਕੜਾ ਹਮਲਾ ਹੋਊਗਾ। ਅਸੀਂ ਇਹਨਾਂ ਦੇ ਪ੍ਰਵਾਸੀ ਮਜ਼ਦੂਰ ਜਿਹੜਾ ਲੱਗਿਆ ਹੋਇਆ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਇੱਕ ਦੋ ਵਾਰ ਪਹਿਲਾਂ ਉਹਨੇ ਕੋਸ਼ਿਸ਼ ਕੀਤੀ ਆ, ਪਹਿਲਾਂ ਉਹਨੇ ਦਬਕ ਦਿੱਤਾ 2 ਵਜੇ ਤੱਕ, ਉਹ ਰਾਤ ਦੇ 2 ਵਜੇ ਤੱਕ ਇਹ ਕੰਮ ਕਰਦਾ ਰਿਹਾ ਵੀ ਮੈਂ ਇਹਨਾਂ ਨੂੰ ਭੇਜ ਦੇਵਾਂ ਕਿਸ ਤਰ੍ਹਾਂ ਦਬਕ ਦੁਬਕ ਕੇ ਕੁੱਤਿਆਂ ਨੂੰ। ਤੇ ਪਰੰਤੂ ਫਿਰ ਵੀ ਉਹਨਾਂ ਨੇ ਅਟੈਕ ਕੀਤਾ ਤੇ ਪੰਜ ਇਹਨਾਂ ਦੇ ਪਸ਼ੂ ਜਿਹੜੇ ਆ ਉਹ ਜਿਹੜੇ ਆ ਮਾਰ ਦਿੱਤੇ। ਸੋ ਅਸੀਂ ਗੱਲ ਕਰਾਂਗੇ, ਸਾਡੇ ਨਾਲ ਸਾਡੇ ਇਹਨਾਂ ਦੇ ਸੁੱਚਾ ਸਿੰਘ ਮਾਹਲ ਹੋਣਾਂ ਦੇ ਬ੍ਰਦਰ ਇਸ ਵੇਲੇ ਮੌਜੂਦ ਹੈ। ਤੇ ਨਾਲ ਦੀ ਨਾਲ ਦੁਖਾਂਤ ਤਾਂ ਇਸ ਚੀਜ਼ ਦਾ ਹੈ ਕਿ ਸਰਕਾਰਾਂ ਨੇ ਕੁੱਤਿਆਂ ਨੂੰ, ਅਵਾਰਾ ਕੁੱਤਿਆਂ ਨੂੰ ਪਹਿਲਾਂ, ਸਾਡੇ ਸਮੇਂ ਦੀ ਗੱਲ ਹੈ ਕਿ ਅਵਾਰਾ ਕੁੱਤਿਆਂ ਨੂੰ ਸਰਕਾਰੀ ਤੌਰ ਤੇ ਦਵਾਈ ਪਾ ਕੇ ਉਹਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ ਸੀਗਾ, ਪਰੰਤੂ ਉਸ ਤੇ ਪਾਬੰਦੀ ਲਾ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਇੰਨੀ ਗਿਣਤੀ ਕੁੱਤਿਆਂ ਦੀ ਵੱਧ ਚੁੱਕੀ ਹੈ ਕਿ ਰੋਜ਼ ਹੀ ਕੋਈ ਨਾ ਕੋਈ ਹਾਦਸਾ ਹੋਇਆ ਰਹਿੰਦਾ, ਕਿਤੇ ਬੱਚੇ ਖਾ ਲਏ, ਕਿਤੇ ਬਜ਼ੁਰਗ ਔਰਤ ਖਾ ਲਈ, ਤੇ ਇਦਾਂ ਦੀਆਂ ਖਬਰਾਂ ਜਿਹੜੀਆਂ ਆਮ ਤੌਰ ਤੇ ਸਾਨੂੰ ਉਹ ਮਿਲਦੀਆਂ ਰਹਿੰਦੀਆਂ। ਸੋ ਉਹ ਪਰ ਇੱਕ ਪਾਸੇ ਤਾਂ ਉਹਨੇ ਸਰਕਾਰ ਨੇ ਪਾਬੰਦੀ ਲਾ ਦਿੱਤੀ, ਪਰੰਤੂ ਉਹਦੇ ਵਧਾਂਤ ਵਾਧਾ ਨਾ ਹੋਣ ਲਈ ਕੋਈ ਖਾਸ ਉਪਰਾਲੇ ਨਹੀਂ ਕੀਤੇ ਗਏ, ਜਿਸ ਕਰਕੇ ਮੇਰਾ ਖਿਆਲ ਆ ਕਿ ਅਵਾਰਾ ਕੁੱਤੇ ਇੰਨੇ ਆ ਕਿ ਲੋਕ ਰਾਤ ਨੂੰ ਡਰਦੇ ਹੋਏ ਆਪਣੇ ਖੂਹਾਂ ਤੱਕ ਵੀ ਜੇ ਜਾਂਦੇ ਆ ਤਾਂ ਪੂਰਾ ਪ੍ਰਬੰਧ ਕਰਕੇ ਜਾਂਦੇ ਆ ਕਿ ਸਾਨੂੰ ਕਿਤੇ ਅਵਾਰਾ ਕੁੱਤੇ ਨਾ ਘੇਰ ਲੈਣ, ਕਿਉਂਕਿ ਝੁੰਡਾਂ ਦੇ ਝੁੰਡ ਕੁੱਤਿਆਂ ਦੇ ਫਿਰਦੇ ਆ। ਸੋ ਇਸ ਕਰਕੇ ਬੇਨਤੀ ਸਾਡੀ ਵੀ PB Today channel ਤੋਂ ਸਾਰੀ ਟੀਮ ਦੀ ਬੇਨਤੀ ਹੈ ਕਿ ਇਸ ਜਿਹੜਾ ਸਾਡਾ ਇਹ ਅਵਾਰਾ ਕੁੱਤਿਆਂ ਦੀ ਵੱਧਦੀ ਗਿਣਤੀ ਲਈ, ਇਹਨੂੰ ਘਟਾਉਣ ਲਈ ਕੁਛ ਨਾ ਕੁਛ ਉਪਰਾਲੇ ਜ਼ਰੂਰ ਕਰਨੇ ਚਾਹੀਦੇ ਆ। ਤੇ ਮੇਰੇ ਨਾਲ ਹੀ ਮੇਰਾ ਸਹਿਯੋਗੀ ਪੱਤਰਕਾਰ ਬੱਗਾ ਸਿਲਕਿਆਣਾ ਵੀ ਹੈ। ਤੁਹਾਨੂੰ ਅਸੀਂ ਗੱਲਬਾਤ ਕਰਾਉਂਦੇ ਹਾਂ ਜਰਨੈਲ ਸਿੰਘ ਜੀ, ਜਿਹੜੇ ਸੁੱਚਾ ਸਿੰਘ ਮਾਹਲ ਦੇ ਬ੍ਰਦਰ ਨੇ। ਤੇ ਨਾਲ ਦੀ ਨਾਲ ਸਾਡਾ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੀ ਜਾਓ ਤੇ ਨਾਲ ਦੀ ਨਾਲ ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ ਮਾਹਲ।
ਕਿਹੜਾ ਪਿੰਡ ਹੈ ਜੀ?
ਗੜ੍ਹੀ ਅਜੀਤ ਸਿੰਘ।
ਗੜ੍ਹੀ ਅਜੀਤ ਸਿੰਘ ਬਲਾਕ ਔੜ ਵਿੱਚ ਪੈਂਦਾ।
ਹਾਂਜੀ।
ਸੋ ਇਹ ਤੁਹਾਡੇ ਨਾਲ ਕੀ ਬੀਤੀ ਹੈ ਜੀ, ਮਤਲਬ ਕਿੱਦਾਂ
ਸਾਡੇ ਨਾਲ ਬੀਤੀ ਆ ਵੀ ਇਹ 20 ਸਾਲ ਹੋ ਗਏ ਹਵੇਲੀ ਪਾਈ ਨੂੰ।
ਜੀ।
ਕਦੇ ਸਾਡੇ ਨਾਲ ਇਦਾਂ ਦਾ ਹਮਲਾ ਨਹੀਂ ਹੋਇਆ, ਨਾ ਇੱਥੇ ਪੈਂਦੇ ਹਾਂ ਅਸੀਂ।
ਜੀ।
ਜਾਂ ਸਾਡੇ ਕੰਮ ਵੀ ਗਏ ਹੁੰਦੇ ਤਾਂ ਅਸੀਂ ਜਿੰਦਾ ਲਾ ਕੇ ਆਪਣੇ ਘਰ ਪੈ ਜਾਂਦੇ ਹਾਂ।
ਜੀ।
ਆਹ ਜਿਹੜਾ ਹਮਲਾ ਹੋਇਆ, ਸਾਨੂੰ ਬਹੁਤ ਅਚੰਭੇ ਵਾਲੀ ਗੱਲ ਆ ਇਹ। ਤੇ ਸਾਡੇ ਪੰਜ ਨਗ ਪਸ਼ੂਆਂ ਦੇ, ਦੋ ਛਲਾਰੂ 20,000 ਰੁਪਈਏ ਦੇ।
ਜੀ।
ਤੇ ਜਿਨ੍ਹਾਂ ਦਾ ਬੱਕਰੀਆਂ ਵਾਲੇ ਸਾਨੂੰ 20,000 ਰੁਪਈਏ ਦਿੰਦੇ ਸੀ, ਅਸੀਂ ਵੇਚੇ ਨਹੀਂ।
ਜੀ, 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 ਜੀ।
ਇੱਕ ਸਾਡੀ ਇਹ ਵੱਛੀ ਪਾਲਦੇ ਆਂ, ਗਾਈਆਂ ਪਾਲਦੇ ਆਂ ਆਪਣੀਆਂ।
ਜੀ।
ਤੇ 5-6 ਮਹੀਨੇ ਦੀ ਵੱਛੀ ਸੀ।
ਜੀ।
ਇੱਕ 2 ਮਹੀਨੇ ਦਾ ਬੱਚਾ, ਇੱਕ 1 ਮਹੀਨੇ ਦੀ ਵੱਛੀ ਸੀ।
ਜੀ।
ਜਿਹੜੇ ਪੰਜ ਪਸ਼ੂ ਸਾਡੇ ਨਗ ਜਿਹੜੇ ਆ, ਤੇ ਰਾਤ ਨੂੰ ਕੁੱਤਿਆਂ ਨੇ ਹਮਲਾ ਕਰਕੇ 2 ਵਜੇ ਦੇ ਬਾਅਦ ਪੰਜੇ ਮੁਕਾ ਤੇ ਗਲਾਂ ਤੇ ਵੱਢ ਵੱਢ ਕੇ।
ਜੀ।
ਤੇ ਬਾਕੀ ਸਵੇਰ ਨੂੰ ਜਦ ਸਾਡੇ ਕੰਮ ਹੈ, ਇੱਕ ਤਾਂ ਰਾਤ ਨੂੰ ਸੁੱਤਾ ਪਿਆ, ਉਹ ਸੌਂ ਗਿਆ, ਤੇ ਮਗਰੋਂ ਜਦ ਦੂਆ ਕਾਮਾ ਘਰੋਂ ਆਇਆ ਤਾਂ ਪੰਜੇ ਮਰੇ ਪਏ ਸੀ। ਤਾਂ ਉਹ ਆ ਕੇ ਫਿਰ ਉਹਨੇ ਸਾਨੂੰ ਫੋਨ ਕੀਤਾ ਘਰ ਵੀ ਖੂਨੋ ਖੂਨ ਅੰਦਰ ਹੋਇਆ ਪਿਆ ਵਾ, ਤੇ ਸਾਡੇ ਬਾਕੀ ਪਸ਼ੂ ਵੀ ਸਾਰੇ ਤਬਕੇ ਪਏ ਸੀ।
ਜੀ।
ਤੇ ਸਾਨੂੰ ਖਤਰਾ ਹੈ ਬਹੁਤ ਵੀ ਹਾਲੇ ਵੀ ਉਹ ਪਸ਼ੂਆਂ ਤੇ ਸਾਨੂੰ ਖਤਰਾ ਹੈ ਵੀ ਕੁੱਤੇ ਘੁੰਮਦੇ ਆਉਂਦੇ ਆ, ਪਰ ਹਾਲੇ ਅਸੀਂ ਪ੍ਰਬੰਧ ਕਰਦੇ ਹਾਂ, ਰਾਤ ਨੂੰ ਇਹ ਇੱਥੇ ਦੋ ਬੰਦੇ ਸਾਡੇ ਸੌਂਦੇ ਆ।
ਜੀ।
ਤੇ ਨਹੀਂ ਅੱਗੇ ਕਦੇ ਹਵੇਲੀ ਆਪਣੀ ਸੁੱਤੇ ਨਾ ਹੋਏ, ਸਾਨੂੰ ਖਤਰਾ ਹੈ।
ਉਹ ਜਿਹੜੇ ਪ੍ਰਵਾਸੀ ਤੁਹਾਡੇ ਕੋਲ ਮਜ਼ਦੂਰ ਕੰਮ ਕਰਦੇ ਆ, ਉਹ ਇੱਥੇ ਨਹੀਂ ਸੌਂਦੇ ਜੀ?
ਇੱਕ ਹੁੰਦਾ ਹੁੰਦਾ ਇਹ ਕਮਰੇ 'ਚ।
ਅੱਛਾ ਜੀ।
ਸਾਨੂੰ ਕੋਈ ਡਰ ਭੌ ਇੱਦਾਂ ਦਾ ਹੈ ਹੀ ਨਾ ਅੱਗੇ।
ਜੀ, ਜੀ, ਕਿਤੇ ਇਦਾਂ ਦਾ ਚਾਂਸ ਨਹੀਂ ਹੋਇਆ?
ਨਾ, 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 ਪਹਿਲੀ ਵਾਰ ਹੋਇਆ।
ਅੱਛਾ ਜੀ।
ਤੇ ਸਾਨੂੰ ਉੱਦਾਂ ਵੀ ਡਰ ਪਾਉਣਾ ਜਾਂ ਨਾ ਵੀ ਕੰਮ ਇਹ ਹੁਣ ਸਾਡੇ, ਇੱਕ ਕੰਮ ਸਾਡੇ ਟੱਬਰ ਵਾਲਾ ਆ, ਇਹ ਵੀ ਟੱਬਰ ਵਾਲਾ ਹੈ, ਟੱਬਰ ਛੱਡ ਆਇਆ ਆਪਣੇ ਦੇਸ।
ਜੀ, ਜੀ, ਜੀ।
ਤੇ ਇਹ ਇੱਥੇ ਸੌਂਦਾ, ਦੂਆ ਉਹਨੂੰ ਕਮਰਾ ਦਿੱਤਾ ਇਹ ਘਰ।
ਜੀ।
ਉੱਥੇ ਆਪਣੇ ਟੱਬਰ ਕੋਲ ਸੌਂਦਾ, ਉਹਦੇ ਬੱਚੇ ਆ ਚਾਰ।
ਜੀ, ਜੀ, ਜੀ।
ਤੇ ਗਾਹਾਂ ਉਹਦੀ ਬੀਵੀ, ਬੇਬੀ ਨੂੰ ਬੱਚਾ ਹੋਣ ਵਾਲਾ ਘਰ ਵਾਲੀ ਨੂੰ।
ਜੀ, ਜੀ।
ਤੇ ਉਹ ਹੁਣ ਫੇਰ ਹਫ਼ਤਾ ਇੱਥੇ ਸੌਂਦੇ ਰਹੇ ਦੋਏ।
ਜੀ।
ਡਾਂਗਾਂ ਲੈ ਕੇ।
ਇਹ ਜਦੋਂ ਹਮਲਾ ਹੋਇਆ ਉਸ ਵੇਲੇ ਇੱਥੇ ਸੀ ਉਹ?
ਉਹ ਭਈਆ ਇੱਥੇ ਹੈਗਾ, ਫਿਰ ਉਹ 2 ਵਜੇ ਦੇ ਬਾਅਦ ਸੌਂ ਗਿਆ।
ਸੌਂ ਗਿਆ 2 ਵਜੇ ਤੱਕ, ਮੈਨੂੰ ਵੀ ਦੱਸਿਆ ਕਿ ਉਹ 2 ਵਜੇ ਤੱਕ ਉਹ ਰੋਕਦਾ ਰਿਹਾ।
2 ਵਜੇ ਉਹ ਕਹਿੰਦਾ ਦੋ ਵਾਰ ਆਏ ਆ।
ਅੱਛਾ।
ਮੈਂ ਕਿਹਾ ਵੀ ਚੱਲ ਚਲੇ ਗਿਆ। ਹੁਣ ਕਹਿੰਦਾ ਬਹਿ ਬੂ ਕੇ ਫਿਰ ਇੱਥੇ ਆਪਣੇ ਇੱਥੇ ਕੁੰਡਾ, ਅਸੀਂ ਉਹਨੂੰ ਕਹੀਦਾ ਵੀ ਆਪਣੇ ਤੈਂ ਜਾਂ ਪੈਣਾ, ਕੁੰਡਾ ਕੁੰਡਾ ਲਾ ਕੇ ਪੈਣਾ ਅੰਦਰਲਾ।
ਜੀ, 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 ਜੀ।
ਤੇ ਕੋਈ ਪਤਾ ਨਹੀਂ ਹੁੰਦਾ।
ਅੱਛਾ, ਇਹ ਜਿਹੜਾ ਮੈਂ ਦੇਖਦਾ ਹਾਂ ਕਿ ਆਲੇ ਦੁਆਲੇ ਬਗਲ ਵੀ ਕੀਤਾ ਹੋਇਆ, ਬਗਲ ਨੂੰ ਫਿਰ ਕਿੱਦਾਂ ਕੀ, ਇਹ ਬਗਲ ਤੋਂ ਫਿਰ?
ਬਗਲ ਤੋਂ ਪਤਾ ਨਹੀਂ ਇਸ ਪਾਸੋਂ ਕਿੱਦਾਂ ਚੜ੍ਹਿਆ ਆ, ਢੇਰ ਵਾਲ ਦੀ ਢੇਰ ਸਿੱਟਦੇ ਹਾਂ ਅਸੀਂ ਬਾਹਰ ਦੇ।
ਜੀ।
ਤੇ ਬਾਕੀ ਬਗਲ ਤਾਂ ਸਾਡਾ ਬਹੁਤ ਉੱਚਾ ਆ ਇਹ। ਨਹੀਂ ਕੁੱਤਾ ਜਾ ਉਧਰੋਂ ਪਤਾ ਨਹੀਂ ਕਦੋਂ ਚੜ੍ਹਿਆ, ਕਿੱਦਾਂ ਨਹੀਂ ਚੜ੍ਹਿਆ। ਪਹਿਲੀ ਵਾਰ ਜਾਣੀ ਇਹ ਹਮਲਾ ਸਾਡੇ ਤੇ ਹੋਇਆ।
ਦੁੱਖ ਲੱਗਿਆ, ਸਾਰੇ ਪਿੰਡ ਨੇ ਬੜਾ ਇਸ ਚੀਜ਼ ਨੂੰ ਮਾਈਂਡ ਕੀਤਾ।
ਸਾਰੇ ਸਾਡੇ ਪਾਸੇ 'ਚ ਬਹੁਤ ਮਹਿਸੂਸ ਕੀਤਾ।
ਜੀ, ਕੀਤਾ।
ਸਾਰੇ ਹੀ ਇਹ ਲਾਪੇ ਆ ਨਾ ਖੂਹਾਂ ਵਾਲੇ।
ਤੁਹਾਡੇ ਕਹਿਣ ਦਾ ਮਤਲਬ ਹੈ ਬਾਕੀ ਜਿਹੜੇ ਡੇਰਿਆਂ ਤੇ ਰਹਿੰਦੇ ਆ, ਖੂਹਾਂ ਤੇ ਰਹਿੰਦੇ ਆ ਜਾਂ ਦਾ ਕੰਮ ਕਰਦੇ ਆ, ਤੇ ਉਹਨਾਂ ਨੂੰ ਦਹਿਲ ਪੈ ਗਿਆ ਕਿ ਮਤਲਬ ਹੁਣ ਸਾਡੇ ਨਾਲ ਵੀ ਇਦਾਂ ਦਾ ਅਟੈਕ ਜੀ।
ਉਹਨਾਂ ਤਹਿਤ ਪੈ ਗਿਆ। ਤਹਿਤ ਪੈ ਗਿਆ। ਦਹਿਲ ਇਦਾਂ ਦਾ ਪਿਆ ਵੀ ਜੇ ਬਾਹਰ ਵੀ ਜਾਂਦੇ ਆ ਹੁਣ ਸਾਡੇ ਬੰਦੇ, ਉਹ ਕੁੱਤੇ ਦੇ ਨਹਿਰ ਵੱਲ ਘੁੰਮਦੇ ਆ।
ਹਾਂਜੀ। ਜੀ।
ਤੇ ਡੰਡਾ ਲੈ ਕੇ ਕੋਲ ਜਾਂਦੇ ਆ, ਅਸੀਂ ਡਰਦੇ ਖੇਤਾਂ 'ਚ ਨਹੀਂ ਜਾਂਦੇ।
ਵਾਹਿਗੁਰੂ, ਦੇਖੋ ਕਿੱਡੀ ਵੱਡੀ ਗੱਲ।
ਕਿੱਡੀ ਵੱਡੀ ਗੱਲ ਆ। ਜਿਹੜੇ ਅਸੀਂ ਰਾਤ ਨੂੰ ਸੌਂਦੇ ਹੁੰਦੇ ਸੀ, ਪਾਣੀ ਲਾਉਂਦੇ ਹੁੰਦੇ ਸੀ, ਕੋਈ ਡਰ ਭੌ ਸਾਨੂੰ ਹੈ ਨਾ। ਤੇ ਹੁਣ ਅਸੀਂ ਖੇਤਾਂ 'ਚ ਸਾਈਕਲ ਤੇ ਨਹੀਂ ਜਾਂਦੇ ਡਰਦੇ, ਇਸ ਗੱਲ ਦੇ ਮਾਰੇ ਗੱਡੀ 'ਚ ਜਾਂਦੇ ਹਾਂ, ਜੇ ਬਾਹਰ ਖੇਤਾਂ 'ਚ ਜਾਂਦੇ ਹਾਂ।
ਹੁਣ ਦੇਖੋ, ਤੁਸੀਂ ਕਹਿੰਦੇ ਕਿ ਪੰਜ ਨਗ ਜਿਹੜੇ ਪਸ਼ੂ ਛੋਟੇ ਛੋਟੇ ਬੱਚੇ ਸੀ ਉਹ, ਛੇਲਾ ਛੇਲੀ ਵੀ, ਉਹ ਜਿਹੜੇ ਕਟੜੂ ਬਛੜੂ ਵੀ ਜੋ ਵੀ ਸੀ, ਤੇ ਪਰੰਤੂ ਉਹ ਗੱਲ ਤਾਂ ਇਹ ਹੈ ਕਿ ਦੇਖੋ, ਇੱਕ ਦੁਧਾਰੂ ਪਸ਼ੂ ਦੇ ਉਹ ਬੱਚੇ ਸੀਗੇ ਤੇ ਦੂਜੇ ਨੰਬਰ ਤੇ ਜਾਨਵਰ ਸੀ, ਉਹਨਾਂ ਦਾ ਵੀ ਕੋਈ ਮਤਲਬ ਜਿਉਣ ਦਾ ਹੱਕ ਹੈ, ਸਾਰਾ ਕੁਝ ਠੀਕ ਠਾਕ।
ਹਾਂ। ਹੱਕ ਜੀਣ ਦਾ ਪਾਲਦੇ ਹਾਂ ਅਸੀਂ।
ਜੀ, ਤੁਸੀਂ ਬੱਚਿਆਂ ਵਾਂਗੂ ਉਹਨਾਂ ਨੂੰ ਰੱਖਦੇ?
ਅਸੀਂ ਉਹਨਾਂ ਨੂੰ ਬੱਚਿਆਂ ਵਾਂਗ ਪਾਲਦੇ। ਹੁਣ ਆਹ ਵੱਛੀ ਆ, ਉਹ ਵੱਛੀ ਮੁੱਕ ਗਏ, ਅਸੀਂ ਉਹਨਾਂ ਨੂੰ ਹੱਥੀਂ ਦੁੱਧ ਗਾਂ ਦਾ ਜਾਂ ਚੋਂਦੇ ਆ ਤੇ ਉਹਨਾਂ ਨੂੰ 2-2 ਕਿਲੋ ਦੁੱਧ ਪਿਲਾਉਂਦੇ ਸੀ ਰਾਤ ਨੂੰ।
ਜੀ। ਇੱਦਾਂ ਹੀ ਪਲਦੇ ਆ ਪਸ਼ੂ, ਇੱਦਾਂ ਹੀ ਪਲਦੇ ਆ।
ਵੱਛੀਆਂ ਐਵੇਂ ਨਹੀਂ ਪਏ, ਗਾਈਆਂ ਰੱਖੀਆਂ ਅਸੀਂ। ਹੁਣ ਤਾਂ ਸਾਡੇ ਪਸ਼ੂ ਬਹੁਤ ਘੱਟ ਗਏ, ਸਾਡੇ ਕੋਲ 35 ਨਗ ਹੁੰਦੇ ਸੀ ਅੱਗੇ ਗਾਈਆਂ ਤੇ ਮਹੀਆਂ ਦੇ।
ਜੀ। ਅੱਛਾ, ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਵੀ ਇਹਨਾਂ ਦਾ ਕਿੱਦਾਂ ਪ੍ਰਬੰਧ ਕੀਤਾ ਜਾਵੇ?
ਮੰਗ ਇਹ ਕਰਦੇ ਆ ਵੀ ਅੱਗੇ ਪਹਿਲਾਂ ਐਲਾਨ ਹੁੰਦਾ ਹੁੰਦਾ ਵੀ ਜਿਹਨ ਕੁੱਤਾ ਰੱਖਿਆ ਉਹ ਬੰਨ੍ਹ ਲਵੇ, ਬਾਕੀ ਕੁੱਤਿਆਂ ਨੂੰ ਦਵਾ ਪਾਉਣੀ ਆ।
ਜੀ। ਇੱਦਾਂ ਹੀ ਸੀ।
ਹੁਣ ਮੋਦੀ ਨੇ ਕੀਤਾ ਆ ਵੀ ਪਹਿਲਾਂ ਕੁੱਤੇ ਜਿਹੜੇ ਆ ਵੀ ਇਹਨਾਂ ਨੂੰ ਦਵਾ ਨਹੀਂ ਪਾ ਸਕਦੇ।
ਜੀ।
ਫਿਰ ਹੁਣ ਮੋਦੀ ਇਹ ਕਰੇ ਵੀ ਇਹਨਾਂ ਦੀ ਜ਼ਿੰਮੇਵਾਰੀ ਕੌਣ ਲਵੇ।
ਆਹ ਗੱਲ ਹੈ, ਇਹ ਗੱਲ ਹੈ।
ਠੀਕ ਆ, ਇਹਨਾਂ ਦੀ ਰਾਖੀ ਕੌਣ ਕਰੇ?
ਨਹੀਂ, ਤੁਸੀਂ ਦੁੱਖ ਨਾਲ ਕਹਿ ਰਹੇ ਆ ਕਿ ਮਤਲਬ ਉਹਨਾਂ ਦੇ ਤੁਸੀਂ ਵਧਾਂਤ ਕਰਨ ਲਈ, ਵਾਧਾ ਕਰਨ ਲਈ ਤੁਸੀਂ ਛੱਡ ਦਿੱਤੇ ਵੀ ਠੀਕ ਹੈ, ਇਹਨਾਂ ਨੂੰ ਮਾਰੋ ਨਾ ਜਾਂ ਇਹਨਾਂ ਤੇ ਨਾ ਇਹਨਾਂ ਨੂੰ ਮਾਰਿਆ ਜਾਵੇ।
ਛੱਡ ਦਿੱਤੇ। ਹਾਂ,
ਚਲੋ ਮੰਨ ਲਈ ਗੱਲ ਵੀ ਜੀਵ ਹੱਤਿਆ ਨਹੀਂ ਹੋਣੀ ਚਾਹੀਦੀ।
ਮੰਨ ਲਈ ਉਹ ਕਹਿੰਦੇ ਵੀ ਪਾਪ ਆ, ਮੋਦੀ ਨੇ ਪਾਪ, ਮੋਦੀ ਨੇ ਕਿਹਾ ਵੀ ਕੁੱਤਿਆਂ ਨੂੰ ਦਵਾ ਨਹੀਂ ਪਾਉਣੀ।
ਹਾਂਜੀ, ਪਰੰਤੂ ਮੰਨ ਲਈ, ਪਰ ਉਹਨਾਂ ਦੇ ਵਾਧਾ ਕਰਨ ਲਈ, ਵਾਧੇ ਤੋਂ ਰੋਕਣ ਲਈ।
ਜੰਗਲਾਤ ਨੂੰ, ਹਾਂ, ਸਾਨੂੰ ਹੁਣੇ ਖਬਰਾਂ 'ਚ ਪਤਾ ਲੱਗਦਾ ਉਹਨੇ ਜੰਗਲਾਤ ਨੂੰ ਸੰਭਾਲ ਦਿੱਤੇ।
ਹਾਂਜੀ। ਅੱਛਾ ਜੀ।
ਹੁਣ ਉਹ ਚੀਜ਼ ਨੂੰ ਜਿਹੜਾ ਸੰਭਾਲੇ ਆ, ਜੰਗਲਾਤ ਵਾਲੇ ਲੋਕਾਂ ਦੇ ਪਸ਼ੂ ਸਾਂਭਣੇ ਆ ਕੇ ਕਿੱਥੇ ਫੇਰਾ ਮਾਰਨ ਆ ਕੇ ਕੁੱਤੇ ਕਿੱਥੇ ਫਿਰਦੇ ਆ।
ਜੀ, ਮਤਲਬ ਕੋਈ ਨਾ ਕੋਈ ਇਸ ਚੀਜ਼ ਦਾ ਪ੍ਰਬੰਧ ਹੋਣਾ ਚਾਹੀਦਾ।
ਇਸ ਚੀਜ਼ ਦਾ ਪ੍ਰਬੰਧ ਬਣਾਉਣ ਉਹਦਾ ਉਹਦਾ ਹੋਣਾ ਚਾਹੀਦਾ। ਅੱਜ ਉਹ ਸਾਡਾ ਨੁਕਸਾਨ ਕਿਤੇ ਪਾ ਕੇ ਕਿਸੇ ਹੋਰ ਦਾ ਕਰ ਸਕਦੇ ਆ ਤੇ ਰਾਤ ਨੂੰ ਕਿਸੇ ਬੰਦੇ ਦਾ ਵੀ ਕਰ ਸਕਦੇ ਆ।
ਜੀ ਜੀ ਜੀ।
ਰਾਤ ਨੂੰ ਬੰਦੇ ਬਾਹਰ ਘੁੰਮਦੇ ਆ, ਆਪਣੇ ਪਸ਼ੂ ਦੇਖਣ ਆਉਂਦੇ ਆ, ਕੋਈ ਖੇਤਾਂ ਨੂੰ ਪਾਣੀ ਲਾਉਣ ਜਾਂਦਾ, ਕੋਈ ਮੋਟਰਾਂ ਤੇ ਜਾਂਦਾ।
ਜੀ ਬਿਲਕੁਲ। ਇੱਦਾਂ ਦੀਆਂ ਘਟਨਾਵਾਂ ਹੋਈਆਂ ਵੀ ਆ, ਕੁੱਤਿਆਂ ਨੇ ਅਟੈਕ ਕੀਤੇ ਵੀ ਆ, ਮਤਲਬ ਵੱਢ ਟੁੱਕ ਹੁੰਦੀ ਰਹਿੰਦੀ ਆ ਰੋਜ਼ ਹੀ, ਸਾਨੂੰ ਖਬਰਾਂ ਮਿਲਦੀਆਂ ਰਹਿੰਦੀਆਂ।
ਬਹੁਤ ਹੋਈਆਂ, ਬਹੁਤ ਹੋਈਆਂ। ਹਾਂ, ਖਤਰਾ ਮਿਲਦੀਆਂ ਰਹਿੰਦੀਆਂ। ਤੇ ਹੁਣ ਸਾਨੂੰ ਵੀ ਭੈ ਆਉਂਦਾ, ਸਾਡੇ ਕਾਮੇ ਬਾਹਰ ਜਾਂਦੇ ਆ, ਉਹਨਾਂ ਨੂੰ ਕਹੀਦਾ ਵੀ ਡੰਡਾ ਲੈ ਕੇ ਜਾਓ ਸਾਈਕਲਾਂ 'ਤੇ।
ਜੀ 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 ਜੀ।
ਸਾਨੂੰ ਇਕੱਲੇ ਇਕੱਲੇ ਬੰਦੇ 'ਤੇ ਭੈ ਆਉਂਦਾ ਵੀ ਕੀ ਕੁੱਤੇ ਪੇਸ਼, ਇੱਕ ਬੰਦੇ ਦੀ ਪੇਸ਼ ਨਹੀਂ ਜਾਂਦੀ, ਜੇ ਚਾਰ ਕੁੱਤੇ ਪੈ ਜਾਣ ਕੋਈ ਕੁਛ ਨਹੀਂ ਕਰ ਸਕਦਾ।
ਨਹੀਂ, ਇੱਦਾਂ ਹੀ ਹੈ ਜੀ, ਇੱਦਾਂ ਹੀ ਹੈ, ਗਿਣਤੀ ਵੱਧ ਬਹੁਤ ਗਈ ਹੈ।
ਫਿਰ ਉਹਨਾਂ ਦੀ ਗਹਿਰੀ ਗੱਲ ਆ, ਉਹਨਾਂ ਦੇ ਖੂਨ ਮੂੰਹ ਲੱਗਾ ਆ, ਹੱਡਾ ਰੋੜੀ ਦੇ ਕੁੱਤੇ ਆ, ਉਹਨਾਂ ਨੂੰ ਕੋਈ ਡਰ ਪਾਉ ਹੈ ਨਹੀਂ,
ਜੀ ਜੀ। ਉਹਨੇ ਆਪਣਾ ਸ਼ਿਕਾਰ ਕਰਨਾ ਹੀ ਕਰਨਾ।
ਉਹ ਨਹੀਂ ਕਰਨਾ ਹੀ ਕਰਨਾ। ਬਸ ਇਹ ਆ ਵੀ ਇਹਨਾਂ ਦਾ ਪ੍ਰਬੰਧ ਹੋਣਾ ਚਾਹੀਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਗਵਰਨਮੈਂਟ ਅੱਗੇ ਵਾਂਗੂ ਕਰਦੀ ਆ, ਇਹਨਾਂ ਨੂੰ ਫਿਰ ਕੇ ਖੇਤਾਂ 'ਚ ਕੁੱਤਿਆਂ ਨੂੰ ਦਵਾ ਪਾਵੇ, ਜਿਹੜੇ ਕੁੱਤੇ ਘੁੰਮਦੇ ਖੇਤਾਂ 'ਚ। ਹੁਣ ਸਾਡੇ ਖੂਹ ਵੱਲ ਜਾਂਦੇ ਹਾਂ, ਅਸੀਂ ਡਰਦੇ ਹਾਂ, ਸਾਡੇ ਉੱਥੇ ਪਰਾਲੀ ਪਈ ਆ ਨਹਿਰ 'ਤੇ, ਉੱਥੇ ਸਵੇਰ ਨੂੰ 5-6 ਕੁੱਤੇ ਬੈਠੇ ਹੁੰਦੇ ਆ।
ਜੀ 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 ਜੀ।
ਤੇ ਜੇ ਇਹ ਸਾਨੂੰ ਡਰ ਲੱਗਦਾ ਉਹਨਾਂ 'ਤੇ ਵੀ ਜੇ ਕਿਤੇ ਉਰੇ ਨੂੰ ਆ ਜਾਣ ਤਾਂ ਇਕੱਲੇ ਬੰਦੇ ਦੀ ਪੇਸ਼ ਨਹੀਂ ਜਾਂਦੀ।
ਬਹੁਤ ਗਰੁੱਪਾਂ ਦੇ ਗਰੁੱਪ ਬਣਾ ਕੇ ਫਿਰਦੇ ਆ।
ਗਰੁੱਪਾਂ ਦੇ ਗਰੁੱਪ ਬਣਾ ਕੇ ਬੈਠੇ ਆ। ਮੈਂ ਹੁਣ ਰੋਜ਼ ਦੇਖਦਾ ਜਾ ਕੇ, ਇਹ ਜੋ ਉੱਥੇ ਸਾਡੇ ਜਗ੍ਹਾ ਆ, ਅਸੀਂ ਮੱਥਾ ਟੇਕਣ ਜਾਂਦੇ ਹਾਂ, ਮੈਂ ਸਵੇਰ ਨੂੰ 8-9 ਵਜੇ ਜਾਂਦਾ, ਉੱਥੇ ਬੈਠੇ ਹੁੰਦੇ ਪਰਾਲੀ 'ਤੇ।
ਜੀ।
ਉੱਦਣ ਵੀ ਜਿਹਦੇ ਨਾਲ ਹਮਲਾ ਹੋਇਆ, ਤੇ ਜਦ ਮੈਂ ਦਿਨ ਚੜ੍ਹ ਗਿਆ ਤਾਂ ਉੱਥੇ ਆਰਾਮ ਨਾਲ ਨਿਸ਼ਾਨਾ ਬੈਠੇ ਸੀ ਰੱਜਿਓ।
ਲਓ ਤਾਂ ਕਿੱਡੀ ਵੱਡੀ ਗੱਲ ਹੈ।
ਫਿਰ ਰਾਤ ਨੂੰ ਉਹ ਇਹ ਸਵੇਰ ਨੂੰ ਦੂਏ ਦਿਨ ਤਾਰਾਂ ਲਾਤੀਆਂ, ਇਹ ਤਿੰਨ ਲਾਤੀਆਂ ਹੁੰਦੀਆਂ ਹੀ, ਤੇ ਭਈਏ ਦੋ ਹਫ਼ਤਾ ਪੈਂਦੇ ਰਹੇ ਸਾਡੇ ਦੋਏ ਮੁੰਡੇ।
ਜੀ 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 ਜੀ
ਤੇ ਫਿਰ ਆਹ ਕੁੱਤਾ ਰੱਖਿਆ ਉਹ ਇੱਧਰ ਹੁੰਦਾ ਫਿਰ ਉੱਥੇ ਬੰਨ੍ਹਦੇ ਰਹੇ ਆ।
ਜੀ ਜੀ
ਤੇ ਜਦ ਕੁੱਤੇ ਆਉਂਦੇ ਸੀ ਬਾਹਰ ਤਾਂ ਦੁਹਾਈ ਪਾਉਂਦਾ ਸੀ ਕੁੱਤਾ।
ਜੀ ਜੀ ਜੀ।
ਤੇ ਫਿਰ ਉਦੋਂ ਦੇ ਜਾਣੀ ਅੰਦਰ ਨਹੀਂ ਵੜ ਸਕੇ ਤੇ ਬਾਹਰ ਘੁੰਮਦੇ ਆ, ਬਾਹਰ ਸਾਡੇ ਵੀ ਨਹੀਂ ਹਟੇ। ਇੱਥੇ ਹੁਣ ਆਹ ਪੱਟ ਕੇ ਉੱਚਾ ਕਰਨਾ, ਇੱਥੇ ਆ ਲੱਕੜੀਆਂ ਰੱਖੀਆਂ ਹੁੰਦੀਆਂ ਮੂਹਰੇ।
ਜੀ। ਠੀਕ ਹੈ, ਠੀਕ ਹੈ। ਤੁਸੀਂ ਜਾਣੀ ਮਤਲਬ ਉਹਨਾਂ ਤੋਂ ਬਚਾਅ ਲਈ ਹੁਣ ਆਪਣੇ ਆਪਣੇ ਸਾਧਨ ਬਣਾ ਰਹੇ ਆ ਕੋਈ ਨਾ ਕੋਈ।
ਸਾਨੂੰ ਬੜਿਆ ਪਸ਼ੂਆਂ ਦਾ ਖਤਰਾ ਆ।
ਜੀ ਜੀ ਜੀ।
ਹੁਣ ਦੁਕਾਨ ਦੀ ਆਪਾਂ ਬੰਨਣ ਲੱਗੇ ਹਾਂ, ਸਾਡੀਆਂ ਜਿਹੜੀ ਝੋਟੀਆਂ ਆ ਬੜੀਆਂ, ਉਹ ਗੱਭੇ ਝੋਟੀ ਖੜੀ, ਉਹ ਅੰਦਰ ਨੱਸ ਜਾਂਦੀ।
ਜੀ। ਜੀ।
ਇਧਰ ਨੂੰ ਖਿੱਚ ਕੇ ਲਿਆਏ ਸੀ ਭਈਏ ਨੂੰ।
ਅੱਛਾ ਜੀ, ਮਤਲਬ ਡਰਦੀ ਨਾ ਅੰਦਰ ਜਾਣ।
ਅੰਦਰ ਨੂੰ ਉਹਨੂੰ ਭੈ ਆਉਂਦਾ ਅੰਦਰ ਨੂੰ ਜਾਂਦੀ ਨੂੰ।
ਠੀਕ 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 ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਬਾਹ ਆ।
ਤੁਹਾਡੀ ਸਾਡੇ ਅਸੀਂ ਬੇਨਤੀ ਕਰਦੇ ਹਾਂ ਸਮੁੱਚੇ ਪ੍ਰਸ਼ਾਸਨ ਨੂੰ, ਸਾਰੀਆਂ ਸਰਕਾਰਾਂ ਨੂੰ ਕਿ ਇਸ ਚੀਜ਼ ਦਾ ਦੇਖੋ ਲੋਕ ਕਿੰਨੇ ਦੁਖੀ ਹੈ ਤੇ ਇਹਦਾ ਜ਼ਰੂਰ ਪ੍ਰਬੰਧ ਹੋਣਾ ਚਾਹੀਦਾ ਕੋਈ ਨਾ ਕੋਈ। ਅਸੀਂ ਨਹੀਂ ਕਹਿੰਦੇ ਕਿ ਇਹਨੂੰ ਜੀਵ ਹੱਤਿਆ ਕੀਤੀ ਜਾਵੇ, ਪਰੰਤੂ ਕੋਈ ਨਾ ਕੋਈ ਪ੍ਰਬੰਧ ਕਰਨਾ ਜ਼ਰੂਰੀ ਹੈ ਤਾਂ ਜੋ ਲੋਕ ਆਰਾਮ ਨਾਲ ਆਪਣੇ ਪਸ਼ੂ ਪਾ ਜਿਹੜਾ ਰੱਖ ਕੇ ਆਪਣਾ ਰੱਖ ਸਕਣ।
ਨਹੀਂ, ਜੀਵ ਹੱਤਿਆ ਨਹੀਂ, ਇਹ ਇਹਨਾਂ ਦਾ ਹੋਣਾ ਚਾਹੀਦਾ। ਅੱਗੇ ਅੱਗੇ ਲੋਕ ਗਵਰਨਮੈਂਟ ਆਪ ਇਹਨਾਂ ਦਾ ਕਰਦੀ ਸੀ, ਤੇ ਜਦ ਹੁਣ ਗਵਰਨਮੈਂਟ ਨੂੰ ਕਰਨ ਜਾਂਦਾ, ਸਾਡੇ ਖੂਹਾਂ ਵਾਲੇ ਆ ਮੁੰਡੇ ਇੱਥੇ ਬੈਠੇ ਆ ਪੁਸ਼ਪਾ ਇਹਨਾਂ ਦਾ, ਉਹ ਕਹਿੰਦੇ ਅਸੀਂ ਰਾਤ ਨੂੰ ਅੱਗੇ ਬਾਹਰ ਪਿਸ਼ਾਬ ਕਰਨ ਨਿਕਲਦੇ, ਹੁਣ ਡਰਦੇ ਨਿਕਲਦੇ ਨਹੀਂ,
ਜੀ ਜੀ ਜੀ। ਜੀ ਜੀ। ਜੀ, ਉਹ ਮਤਲਬ ਕਹਿੰਦਾ ਕਿ ਹਰ ਇੱਕ ਦੇ ਦਹਿਸ਼ਤ ਪੈ ਗਈ ਹੈ ਨਾ, ਦਹਿਸ਼ਤ ਪੈ ਗਈ।
ਡਹਿ ਪੈ ਗਈ। ਹਾਂ।
ਠੀਕ ਹੈ ਜੀ, ਬੜਾ।